ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਦੇ ਬਿਲਕੁਲ ਲਾਗੇ ਹੀ ਪਿੰਡ ਆ ਜਿਹੜਾ ਵੀਰ ਜੀ ਹੁਣਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਔਂਸਰ ਵੱਛੀ ਤੇ ਇੱਕ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਹੈ। ਕਾਫੀ ਖੂਬਸੂਰਤ ਆ ਜਿਹੜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣਾ ਇੱਥੇ ਆਓ, ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਵਿਕ ਗਿਆ ਮਾਲ ਪਿਛਲਾ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਦਲਜੀਤ ਸਿੰਘ।
ਹਾਂਜੀ।
ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9779635121।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਪੰਜ ਨਗ ਆ, ਹਨਾ?
ਪੰਜ ਨਗ ਜੀ ਅੱਜ। ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਇੱਧਰੋਂ ਝੋਟੀ ਤੋਂ ਕਰ ਲਈਏ।
ਕਿੱਥੋਂ ਕਰੀਏ? ਝੋਟੀ ਤੋਂ ਕਰ ਲਈਏ।
ਪਹਿਲੇ ਨੰਬਰ ਤੇ ਕਰ ਲਓ।
ਆ ਪਹਿਲੇ ਨੰਬਰ ਵਾਲੀ ਜਿਹੜੀ ਝੋਟੀ ਹੈ, ਇੱਥੋਂ ਹੀ ਕਰ ਲਈਏ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 2-2.5 ਮਹੀਨੇ ਹੋ ਗਏ। ਬੱਚਾ ਤੁਸੀਂ ਵਿਖਾ ਦੇ ਬਾਅਦ ਚ।
ਅੱਛਾ।
ਬਾਕੀ ਆਪਣੀ ਕੋਈ ਸਮਝ ਨਾਲ ਵੇਖ ਲੇ।
ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਇਸ ਟਾਈਮ ਇਸ ਵੇਲੇ 7 ਕਿਲੋ ਆ।
ਤੇ ਮਿਲਦੀ ਬੱਚੇ ਦੇ ਦੋਵੇਂ ਟਾਈਮ?
ਮਿਲਦੇ ਦੋਵਾਂ ਟਾਈਮ ਬੱਚੇ ਦੇ, ਅਰਮਾਨ ਨਾਲ ਕੋਈ ਗੱਲ।
ਤੇ ਸੂਆ ਕਿੰਨਵਾਂ ਜੇ?
ਸੂਆ ਦੂਜਾ ਵਾ।
ਤੋਰੋ ਫਿਰ ਇਹਨੂੰ। ਇਹ ਥੋੜੀ ਉੱਚੇ ਬੱਚੇ ਦੀ ਆ। ਤੇ ਆਹ ਦੇਖ ਸਕਦੇ ਜੇ, ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ 7 ਲੀਟਰ ਹੈਗਾ ਵਾ। ਬਾਕੀ ਸੋਹਣੀ ਝੋਟੀ ਆ ਜਿਹੜੀ, ਛੋਟੇ ਸਿੰਗ ਦੀ ਝੋਟੀ ਫੱਬਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ 60 ਕਰੀਏ, 62 ਕਰੀਏ, 58,000 ਦੀ ਝੋਟੀ ਦੇ ਦਾਂਗੇ।
58,000 ਦੀ।
ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ?
ਛੋਟ ਛਾਟ ਕਰ ਦਾਂਗੇ ਵੀਰ ਜੀ, ਦੁੱਧ ਅਜੇ ਹੋਰ ਵਧੂਗੀ। ਦੁੱਧ ਤੁਹਾਨੂੰ ਕਹਿਣਾ ਵੀ ਉਦਣ ਸਾਰਾ ਇਸ ਲਈ 4 ਕਿਲੋ ਜਿੱਦਣ ਲਿਆਏ ਆ, ਬੰਦਾ ਵੰਡ ਵੁੰਡ ਨਹੀਂ ਪਾਉਂਦਾ।
ਅੱਛਾ।
ਇਹਦਾ ਅਸੀਂ ਵੇਚਦੇ ਹਾਂ ਦੁੱਧ, ਅਸੀਂ ਵੰਡ ਵੁੰਡ ਨਹੀਂ ਪਾਉਂਦੇ।
ਠੀਕ ਆ।
4, 4.5 ਕਿਲੋ ਦੁੱਧ, ਹੁਣ ਇਸ ਲਈ ਦੁੱਧ 7 ਕਿਲੋ ਹੋ ਗਿਆ ਤਾਂ ਨਾ ਦੇਣਾ ਜੀ।
ਠੀਕ ਆ।
ਦੁੱਧ 9 ਕਿਲੋ ਰਮਾਨ ਨਾਲ ਦੇ ਦੇਣਾ, 9-10।
ਬਾਕੀ ਹੁਣ ਸਟਾਲੇ ਸਟੋਲੇ ਚੱਲ ਪਏ ਆ।
ਹਾਂਜੀ, ਪੱਟਾਂ ਪੁੱਟਾਂ ਵੀ ਆਉਂਦੀਆਂ, ਇਹਦੇ ਥੋੜੀ ਪੈਣ ਡਈ।
ਠੀਕ ਹੈ। ਤੇ ਤੇਰਾ ਬੱਚਾ ਕੀ ਹੈ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟੀ ਜੀ।
ਕੱਟੀ ਹੈ ਇਹਦੇ ਮਗਰ। ਤੇ ਹੁਣ ਆ ਗਈ ਦੂਸਰੇ ਨੰਬਰ ਤੇ ਨੀਲੀ ਰਾਵੀ ਦੀ ਝੋਟੀ।
ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਮਹੀਨੇ ਦੇ ਲਗਭਗ ਹੀ ਹੋ ਗਿਆ ਟਾਈਮ।
ਮਹੀਨੇ ਦੇ ਲਾਗੇ ਹੋ ਗਿਆ ਵਾ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਥੱਲੇ 9 ਕਿਲੋ, 8 ਕਿਲੋ ਦੀ ਪੱਕੀ ਗਾਰੰਟੀ ਹੋਵੇ।
ਅੱਛਾ, 8 ਕਿਲੋ ਦੁੱਧ ਹੈਗਾ ਜਿਹੜਾ।
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਦੇਖੋ ਯਾਰ।
ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹਦਾ ਸੂਆ ਪਹਿਲਾ ਜੀ, ਛਿੱਗੀ ਆ ਮੂੰਹ ਜੇ।
ਪਹਿਲਾ ਸੂਆ ਤੇ ਬਾਕੀ ਸੋਹਣੀ ਝੋਟੀ ਆ।
ਹਾਂਜੀ,
ਬਹੁਤ ਚੰਗੀ,
ਨਿਸ਼ਾਨੀਆਂ ਨੀਲੀ ਦੀਆਂ ਸਾਰੀਆਂ ਹੀ ਪੂਰੀਆਂ ਵਾ।
ਪੂਰੀਆਂ ਪੂਰੀਆਂ ਫੁੱਲ ਨਿਸ਼ਾਨੀਆਂ,
ਤੇ ਬਾਕੀ ਫੱਬਦੀ ਆ ਝੋਟੀ, ਕੱਦ ਕਾਠ ਪੱਖੋਂ ਵੀ ਚੰਗੀ ਆ।
ਪੂਰੀ ਪੂਰੀ ਜੀ।
ਗੈਸ ਸਾਰਾ ਕੁਝ ਫਿਰਦਾ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 75,000 ਦੀ ਦੇ ਦਾਂਗੇ।
75,000 ਦੀ।
ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਤੇ ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ? ਠੀਕ ਹੈ ਜੀ। ਹਾਂ, ਦੇਖ ਸਕਦੇ।
ਇੱਕ ਵੀਰ ਜੀ ਆ ਬੱਚੇ ਤੋਂ ਬਗੈਰ ਹੈ ਝੋਟੀ, ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ, ਸੀਲ ਬੜੀ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ,
ਇਹਦਾ ਬੱਚਾ ਨਹੀਂ ਹੈਗਾ,
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਮੈਂ ਜਿੱਥੇ ਮਰਜ਼ੀ ਭਾਵੇਂ ਉੱਥੇ ਛੱਡ ਕੇ ਬਹਿ ਜਾਓ।
ਠੀਕ ਹੈ।
ਪੂਰੀ ਨੇ ਦੁੱਧ ਥੱਲੇ 9 ਕਿਲੋ ਆ ਵੀਰ ਜੀ,
ਤੇ ਇਹ ਵੀ ਛੋਟੇ ਸਿੰਗ ਦੀ ਝੋਟੀ ਆ।
ਛੋਟੇ ਸਿੰਗ ਦੀ।
9 ਕਿਲੋ ਹੈਗਾ ਪੱਕਾ ਦੁੱਧ।
9 ਕਿਲੋ ਖੁੱਲ੍ਹਾ ਡੁੱਲਾ ਦੁੱਧ ਹੈਗਾ ਥੱਲੇ।
ਤੋਰ ਦੋ ਫਿਰ ਇਹਨੂੰ।
ਦੋਵੇਂ ਟਾਈਮ ਇਦਾਂ ਹੀ ਮਿਲਦੀ, ਭਾਵੇਂ ਪਾੜਾ ਪਾਓ ਭਾਵੇਂ ਨਾ ਪਾਓ।
ਠੀਕ ਆ।
ਆ ਜਾ ਵੀ ਤੂੰ
ਚੱਲ
ਆ ਜਾ, ਆ ਜਾ, ਆ ਜਾ।
ਆ ਦੀ ਇਹਦੇ ਤੇਰੇ ਕੋਲ ਆ ਗਿਆ।
ਮੈਂ ਨਾ ਸਾਰਾ ਕੁਝ ਖਾਵਾਂਗੇ ਤੇ ਇਹ ਤਾਂ ਹਰਪ੍ਰੀਤ ਜੀ ਫਰਿੱਜ ਹੀ ਐਸੀ ਆ ਤੇ ਝੋਟੀ ਦਾ ਜੀ। ਇਹ ਤਾਂ ਫਰਿੱਜ ਲਿਆ ਜਿਹਨੂੰ ਕਹਿੰਦੇ, ਬਹੁਤ ਚੰਗੀ ਝੋਟੀ।
ਅੱਜ ਲੈ ਆਓ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਤੇ ਸੋਹਣੀ ਝੋਟੀ ਆ। ਹਾਂ, ਦੇਖ ਸਕਦੇ ਜੀ, ਭਾਵੇਂ ਇੱਥੇ ਖਿਲਾਰ ਕੇ ਤੇ ਥੱਲੇ ਬਹਿ ਜਾ।
ਮੈਂ ਨਾ ਜਿੱਥੇ ਮਰਜ਼ੀ ਹਰਪ੍ਰੀਤ ਜੀ, ਹਾਂ
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ।
ਮੈਂ ਬਹਿੰਦੇ ਬਹਿੰਦੇ ਪਸਮ ਜਾਂਦੀ ਹੈ।
ਠੀਕ ਹੈ ਜੀ।
ਜਿੱਧਰੋਂ ਦੀ ਮਰਜ਼ੀ ਹੈ।
ਚਲੋ ਆਜੋ, ਲੈ ਆਓ ਫਿਰ।
ਇਹ ਜਿਹੜਾ ਲੈ ਜੂ ਯਾਦ ਹੀ ਕਰੂ ਝੋਟੀ। ਵੇਖੋ ਸਿੰਗ
ਬਾਕੀ ਛੋਟੇ ਸਿੰਗ ਦੀ ਝੋਟੀ ਆ, ਲੈ ਜਾ।
ਇੱਥੇ ਆਉਣਾ, ਇੱਥੇ ਆਉਣਾ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਦਾ ਮੁੱਲ 70,000 ਰੁਪਈਆ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਹੈ?
ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ ਵਿੱਚ।
ਅੱਛਾ, ਵਿੱਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ
ਚਲੋ ਬਾਕੀ ਕੋਈ ਫੋਨ ਲਾਊਗਾ ਇੱਕ ਵਾਰੀ, ਹਨਾ।
ਹਾਂਜੀ ਹਾਂਜੀ।
ਤੇ ਹੁਣ ਆਹ ਵੱਛੀ ਬਾਰੇ ਦੱਸ ਦਈਏ ਫਿਰ।
ਇਹ ਵੀਰ ਜੀ ਅਜੇ ਇਹਨੇ ਚੌਕ ਦਾ ਦਿਨ ਇੱਕ ਦੰਦ ਸੁੱਟਿਆ ਵਾ।
ਅੱਛਾ, ਦੋਂਦੀ ਤਾਂ ਚੋਗੀ ਹੋਣ ਦੀ ਆ।
ਹਾਂਜੀ, ਚੌਕੀ ਹੋਣੀ ਹੈ ਜੀ, ਤੇ ਹੀਟ ਤੇ ਵੀ ਆਉਣੀ ਵਾਲੀ ਤੇ ਹੱਡਾਂ 'ਚ ਪਾਊਡਰ ਦੰਦਾਂ ਨੂੰ ਪਾਉਣ ਦੇ, ਹਫਤਾ ਹੋ ਗਿਆ ਆਪਾਂ ਨੂੰ ਆਈ ਨੂੰ।
ਠੀਕ ਆ। ਠੀਕ ਆ।
ਹਾਂਜੀ, ਤੇ ਪਿਛਲੀ ਵੀਡੀਓ ਜਾਈ ਬਹੁਤ ਇਹਦਾ ਫੋਨ ਆਇਆ ਤੇ ਆਪਾਂ ਦਿੱਤੀ ਨਹੀਂ ਹੈਗੀ।
ਤੋਰਦੀ। ਅੱਛਾ। ਅੱਛਾ, ਪਹਿਲਾਂ ਤਾਂ ਤੁਹਾਡਾ ਮਨ ਬਦਲ ਗਿਆ ਸੀ।
ਸਾਡਾ ਪਹਿਲਾਂ ਇਰਾਦਾ ਸੀ ਕਿ ਮਤਲਬ ਕਿ
ਮਨ ਬਦਲ ਗਿਆ ਵੀ ਰੱਖ ਲਈਏ, ਫੇਰ
ਅੱਛਾ,
ਰੱਖ ਲਈਏ ਇਹਨੂੰ ਸਾਂਭ ਲਈਏ।
ਅਸੀਂ ਆਖਿਆ ਨਹੀਂ ਯਾਰ ਕੀ ਜਾਣ ਦੀਏ।
ਅਸੀਂ ਕਿਹਾ ਵੀ ਥਾਂ ਥੋੜਾ ਫਿਰ ਸੂਤਰ ਨਹੀਂ ਹੁੰਦਾ, ਸਿਆਲ ਦਾ
ਆਹ ਫਿਰ
ਸੂਤਰ ਨਹੀਂ ਹੁੰਦੇ।
ਡੰਗਰ ਲਿਆਉਣੇ ਹੁੰਦੇ।
ਪਸ਼ੂ ਵੇਚਣ ਵਾਲੇ ਵੀ ਆਉਣੇ ਹੁੰਦੇ ਆ, ਤੇ
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਹੁਣ ਗਾੜੀ ਸਿਆਲ ਆ, ਬੱਚੇ ਵੀ
ਗਾੜੀ ਸਿਆਲ ਫਿਰ ਬੰਨਣ ਦਾ
ਬੱਚੇ ਬੰਨਣੇ
ਬੰਨਣੇ ਅੰਦਰ।
ਔਖਾ ਹੋ ਜਾਂਦਾ।
ਹੁੰਦੇ ਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਬੋਲੀ।
ਤੇ ਉਤਨੇ ਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਜੀ?
26-27 ਕਿਲੋ ਦੀ ਮਾਂ ਤੋਂ ਦੇ ਦੇ ਵੀਰ ਜੀ।
ਅੱਛਾ, 26-27 ਲੀਟਰ ਦੇ ਕਰੀਬ ਇਹਦੀ ਮਾਂ ਨੇ ਦੁੱਧ ਜਿਹੜਾ ਕਹਿੰਦੇ ਕੱਢਿਆ ਵਾ।
ਹਾਂਜੀ।
ਪੂਰਾ ਨਖਰਾ ਨਖਰਾ ਵੱਛੀ ਤੇ।
ਬਾਕੀ ਸੋਹਣੀ ਵੈੜ ਆ ਜਿਹੜੀ ਪੂਰੀ, ਥੱਲੇ ਝੋਲੀ ਵੀ ਚੰਗੀ ਆ, ਚਾਰੇ ਥਣ ਵੱਖਰੇ ਵੱਖਰੇ ਲੱਗੇ ਆ। ਲੈ ਜਾਓ।
ਅੰਦਰ ਅੰਦਰ ਨਾ ਆਈਏ, ਅੰਦਰ ਅੰਦਰ ਅੰਦਰ।
ਜਿਸ ਤਰ੍ਹਾਂ ਵੈੜਾਂ ਕਰਦੀਆਂ ਹੁੰਦੀਆਂ ਉਸ ਤਰ੍ਹਾਂ ਹੀ ਕਰਦੀ ਇਹ ਵੀ।
ਇਹ ਕਾਲੀ
ਤੇ ਇਹਦਾ ਫਿਰ ਕਿੰਨਾ ਜੇ ਮੁੱਲ?
ਉਹ ਪਰੇ
ਇਹ ਆਪੇ ਜੀ 20,000 ਦੇ ਦਾਂਗੇ।
ਅੱਛਾ, 20,000 ਦੀ ਦੇਣੀ ਆ।
ਹਾਂਜੀ
ਬਾਕੀ ਚਲੋ ਆਪੇ ਹੋ ਜਾਊਗਾ ਮੌਕੇ ਤੇ ਮਾਨਤਾ ਨਾ।
ਹਾਂਜੀ ਹਾਂਜੀ
ਮੌਕੇ ਤੇ ਮਾਰ ਪਾਉਣਾ ਜੀ ਕਰਾਂਗੇ ਪੂਰਾ ਪੂਰਾ।
ਠੀਕ ਹੈ। ਤੇ ਆ ਜਿਹੜੇ ਬੱਚੇ ਆ ਉਹਨਾਂ ਮੱਝਾਂ ਦੇ ਆ,
ਹਾਂਜੀ। ਇਹ ਪਹਿਲੇ ਨੰਬਰ ਜਿਹੜੀ ਫਾਲੀ ਆ ਉਹ ਕੱਟੀ ਆ, ਆਹ ਕੱਟੀ ਆ, ਆਹ ਕੱਟਾ ਜਿਹੜਾ ਨਾ ਦੂਜੇ ਨੰਬਰ ਵਾਲੀ ਦਾ।
ਉਹਦਾ ਪਰਲਾ ਉਹਦੀ ਕੱਟੀ ਆ, ਆ ਨੀਲੀ ਦੀ ਮਾਈ ਦਾ ਕੱਟਾ ਆ। ਤੇ ਹੁਣ ਇੱਕ ਆਹ ਵੈੜ ਤੁਹਾਨੂੰ ਦਿਖਾਉਣੀ ਆ। ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਇਹਦੇ ਕੋਲ ਦੁੱਧ ਕਿੰਨਾ ਜੇ ਵੀਰ ਜੀ?
ਇਹ ਕੋਲ ਹਰਪ੍ਰੀਤ ਜੀ 7 ਕਿਲੋ ਦੁੱਧ ਆ।
7 ਕਿਲੋ ਹੈਗਾ ਜੀ ਪੱਕਾ ਦੁੱਧ?
ਹਾਂਜੀ ਹਾਂਜੀ, ਖੁੱਲਾ ਡੁੱਲਾ
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੁਣ।
ਦੁੱਧ ਵੀਰ ਜੀ ਫਿਰ ਜ਼ਿਆਦਾ ਹੀ, ਇਹਨੂੰ ਨਾ ਭਰਾਈ ਆ ਦਵਾਈ ਤੇ ਵੰਡ ਵੁੰਡ ਨਹੀਂ ਪਾਇਆ, ਪੰਜ ਸੱਤ ਦੁੱਧ ਥੱਲੇ 8-9 ਕਿਲੋ ਸੀ।
ਅੱਛਾ,
ਹਾਂਜੀ, ਜਾਤ ਕੁਆਲਿਟੀ ਬੜੀ ਹਰਪ੍ਰੀਤ ਜੀ।
ਬਾਕੀ ਸੋਹਣੀ ਆ। ਸੱਜਰ ਨੇ ਵੀ ਦੁੱਧ ਇਹਨੇ ਚੰਗਾ ਕੱਢਿਆ ਹੋਣਾ ਵਾ, ਦੁੱਧ ਵਾਲੀਆਂ ਨਿਸ਼ਾਨੀਆਂ ਤੇ ਚੰਗੀਆਂ।
ਅੱਗੇ ਨੇ ਦੁੱਧ ਚੰਗਾ ਕੱਢਿਆ
ਆ ਦੇਖ ਸਕਦੇ ਮਿਲਕ ਵੇਨ ਥਣਾਂ ਦਾ ਸਾਈਜ਼ ਗੈਪ।
ਬਾਕੀ ਹੈ ਸੀਲ ਸਲਾ ਗਿਆ, ਕੋਈ ਗੱਲ ਨਹੀਂ, ਜਿੱਦਾਂ ਦੀ ਮਰਜ਼ੀ ਪੈ ਜਾਓ।
ਠੀਕ ਹੈ, ਬਾਕੀ ਸਟਾਲੇ ਸਟੂਲੇ ਚੱਲ ਪੈਣੇ ਆ।
ਆ ਦੁੱਧ ਨੇ 10 ਕਿਲੋ ਵੀਰ ਜੀ ਦੇਈ ਜਾਣਾ।
ਆਹ ਦੇਖ ਸਕਦੇ ਨੀਰੀ ਤੂੜੀ ਪੈਂਦੀ ਆ ਹਲੇ।
ਹਾਂਜੀ
ਤੇ ਹੁਣ ਮੌਕੇ ਤੇ ਜਿਹੜਾ 7 ਲੀਟਰ ਚਵਾ ਕੇ ਦੋਗੇ ਘਰੋਂ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ 22,000 ਦੇ ਦਾਂਗੇ ਭਾਜੀ।
ਇਹ 22,000 ਦੀ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਕਰਦਾ।
ਬਾਕੀ ਚਲੋ ਆਪੇ ਸੌਦਾ ਹੋ ਜੂ ਮੌਕੇ ਤੇ।
ਮੌਕੇ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬਾਰ-ਬਾਰ ਵੀਰ ਜੀ ਆਪਣੀ ਬੇਨਤੀ ਹੁੰਦੀ ਆ, ਆਓ ਆਪਣੀ ਤਸੱਲੀ ਕਰਕੇ ਲੈ ਜਾਓ। ਨਹੀਂ ਕੋਈ ਚਵਾ ਸਕਦਾ ਵੀਡੀਓ ਕਾਲ ਤੇ ਚਵਾ ਲਈ, ਅਗਲੇ ਡੰਗ ਆਪਣੇ ਘਰ ਆਣ ਕੇ ਚਵਾ ਲੇ।
ਠੀਕ ਹੈ ਜੀ,
ਹਾਂਜੀ।
ਤਸੱਲੀ ਕਰਕੇ ਖੜੇ ਕੋਈ।
ਠੀਕ ਹੈ ਵੀਰ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।